ਦੋਸਤੋ, ਅੱਜ ਖੜੇ ਹਾਂ ਪਿੰਡ ਸਮਾਉਂ। ਕੁਝ ਦਿਨ ਪਹਿਲਾਂ ਆਪਾਂ ਨੇ ਜਿਹੜੀ ਵੀਡੀਓ ਪਾਈ ਸੀ ਜੰਟਾ ਖਾਨ ਜੀਆਂ ਦੇ ਪਰਿਵਾਰ ਦੀ, ਉਹਨਾਂ ਦਾ ਘਰ ਬਾਰਿਸ਼ ਦੇ ਵਿੱਚ ਡਿੱਗ ਗਿਆ ਸੀ। ਸੋ ਉਸ ਘਰ ਦੀ ਉਸਾਰੀ ਹੋਣ ਲੱਗੀ ਹੈ। ਸੋ ਕੁਝ ਸੰਗਤਾਂ ਨੇ, ਜਿਵੇਂ ਨਗਰ ਪੰਚਾਇਤ ਨੇ ਜੋ ਲੈਂਟਰ ਦੀ ਸੇਵਾ ਲਈ ਹੈ ਭਾਈ, ਕੁਝ ਸੰਗਤਾਂ ਨੇ ਹੋਰ ਵੀ ਸੇਵਾ ਕੀਤੀ ਹੈ। ਸੋ ਮੈਂ ਦੇਸ਼ ਅਤੇ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਦੇ ਬੈਠਣ ਜੋਗੇ ਦੋ ਕਮਰੇ ਤਾਂ ਬਣ ਗਏ ਨੇ। ਆਪ ਜੀ ਜਿੱਥੇ ਪਖੰਡੀ ਬਾਬਿਆਂ ਨੂੰ ਸੇਵਾ ਭੇਜਦੇ ਹੋ ਜਾਂ ਹੋਰ ਵੱਡੇ ਵੱਡੇ ਲੋਕਾਂ ਨੂੰ ਜਾਂ ਲੰਗਰਾਂ ਵਾਸਤੇ ਭੇਜ ਰਹੇ ਹੋ, ਲੰਗਰਾਂ ਦੀ ਤਾਂ ਅੱਜ ਜ਼ਰੂਰਤ ਕੋਈ ਨਹੀਂ ਰਹੀ। ਸੋ ਜਾਂ ਕਾਸੇ ਵਾਸਤੇ ਹੋਰਨਾਂ ਸੂਬਿਆਂ 'ਚ ਜਾ ਕੇ ਵੱਡੇ ਵੱਡੇ ਲੰਗਰ ਲਾ ਦਿੰਦੇ ਹੋ ਜਦੋਂ ਤੁਸੀਂ ਕਿਤੇ ਕੋਈ ਕਿਸੇ ਕਿਸਮ ਦਾ ਹੜ੍ਹ ਵਗੈਰਾ ਆਉਂਦਾ। ਸੋ ਉੱਥੇ ਸਾਨੂੰ ਪੰਜਾਬ ਦੇ ਲੋਕਾਂ ਵੱਲ ਵੀ ਦੇਖਣਾ ਚਾਹੀਦਾ, ਸਾਡੇ ਸਿੱਖ ਸੰਸਥਾਵਾਂ ਨੂੰ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਸੋ ਮੈਂ ਬੇਨਤੀ ਕਰਦਾ ਕਿ ਘਰ ਦੀ ਉਸਾਰੀ ਆ ਜਿਹੜੀ ਸ਼ੁਰੂ ਹੋ ਗਈ ਆ, ਜਿਹੜਾ ਲੈਂਟਰ ਦਾ ਖਰਚਾ ਦੋ ਕਮਰਿਆਂ ਦਾ, ਉਹ ਨਗਰ ਪੰਚਾਇਤ ਨੇ, ਭਾਈ ਜਤਿੰਦਰ ਸਿੰਘ ਡਾਕਟਰ ਨੇ ਜਿਹੜੇ ਉਹ ਮੌਜੂਦਾ ਸਰਪੰਚ ਨੇ ਇਸ ਪਿੰਡ ਦੇ, ਉਹਨਾਂ ਨੇ ਅਤੇ ਨਗਰ ਪੰਚਾਇਤ ਨੇ ਜ਼ਿੰਮੇਵਾਰੀ ਲੈ ਲਈ ਹੈ। ਹੋਰ ਵੀ ਨਗਰ ਨਿਵਾਸੀਆਂ ਨੂੰ ਅਤੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਹੈਲਪ ਕਰੋ। ਹਾਂਜੀ, ਜੰਟਾ ਖਾਨ ਜੀਆਂ ਨਾਲ ਗੱਲ ਕਰਦੇ ਹਾਂ। ਵੀਰ ਜੀ, ਠੀਕ ਲੱਗ ਰਿਹਾ? ਜਿਨ੍ਹਾਂ ਜਿਨ੍ਹਾਂ ਨੇ ਮਦਦ ਕੀਤੀ ਹੈ ਉਹਨਾਂ ਦਾ ਧੰਨਵਾਦ ਕਰ ਦਿਓ।
ਠੀਕ ਹੈ, ਧੰਨਵਾਦ।
ਹਾਂ, ਨਗਰ ਪੰਚਾਇਤ ਦਾ ਧੰਨਵਾਦ ਕਰਦੇ ਨੇ। ਸੋ ਜਿਨ੍ਹਾਂ ਜਿਨ੍ਹਾਂ ਨੇ ਮਦਦ ਕੀਤੀ ਹੈ, ਹੋਰ ਵੀ ਕਰੋ। ਆਹ ਮਾਤਾ ਜੀਆਂ ਨੇ ਬਹੁਤ ਜ਼ਿਆਦਾ ਅੱਗੇ ਲੱਗ ਕੇ ਮਦਦ ਕੀਤੀ ਹੈ। ਇਹ ਭਾਈ ਦਰਸ਼ਨ ਸਿੰਘ ਜੀ ਕੋਚ ਨੇ ਜਿਹੜੇ ਕਬੱਡੀ ਦੀ ਲਗਾਤਾਰ ਬਹੁਤੇ ਸਾਲਾਂ ਤੋਂ ਕੋਚਿੰਗ ਗਰੀਬ ਬੱਚਿਆਂ ਨੂੰ ਫਰੀ ਦੇ ਤੌਰ ਤੇ ਦਿੰਦੇ ਆ ਰਹੇ ਨੇ, ਜਿਨ੍ਹਾਂ ਦੇ ਕੋਲ 45 ਮੈਡਲ ਵੀ ਨੇ ਤੇ ਪੰਜ ਨੈਸ਼ਨਲ ਲੈਵਲ ਦੇ ਮੈਡਲ ਵੀ ਨੇ ਤੇ ਛੇ ਬੱਚੇ ਇਹਨਾਂ ਦੇ ਬੇਟੇ ਨੇ ਪ੍ਰੈਕਟਿਸ ਕਰਵਾ ਕੇ, ਕੋਚਿੰਗ ਦੇ ਕੇ ਨੌਕਰੀਆਂ ਤੇ ਵੀ ਰੱਖੇ ਗਏ ਨੇ ਛੇ ਬੱਚੇ। ਸੋ ਇਹ ਉਹਨਾਂ ਦੇ ਮਾਤਾ ਜੀ ਨੇ, ਇਹ ਬਹੁਤ ਹੈਲਪ ਕਰ ਰਹੇ ਨੇ ਅੱਗੇ ਲੱਗ ਕੇ। ਮਾਤਾ ਜੀ, ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਾਰੀ ਸੰਗਤ ਦਾ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਵੀ ਹੈਲਪ ਕਰੀ ਹੈ, ਜੋ ਵੀ ਕੀਤਾ, ਭੇਜਿਆ ਇਹਨਾਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਅੱਗੇ ਕੀ ਕਹਿਣਾ ਚਾਹੋਗੇ?
ਅੱਗੇ ਕਹਿਣਾ ਚਾਹਾਂਗੀ ਵੀ ਮੈਂ ਹੋਰ ਮਦਦ ਮੰਗਦੀ ਹਾਂ ਵੀ ਹਜੇ ਛੱਤ ਵੀ ਰਹਿੰਦੀ ਹੈ ਇਹਨਾਂ ਦੀ।
ਹਾਂਜੀ, ਛੱਤ ਦੀ ਜ਼ਿੰਮੇਵਾਰੀ ਤਾਂ ਚਲੋ ਪੰਚਾਇਤ ਨੇ ਲੈ ਲਈ।
ਪੰਚਾਇਤ ਨੇ ਲੈ ਲਈ, ਉਹ ਤਾਂ ਕਰਨਗੇ ਜੀ। ਇੱਟਾਂ ਦੀ ਲੋੜ ਪਊਗੀ ਭਾਈ, ਤੇ ਇੱਕ ਬਰੇਤੀ ਮੰਗਾਉਣੀ ਪਊ ਅੱਜ।
ਜਿਸ ਮਟੀਰੀਅਲ ਦੀ ਵੀ ਲੋੜ ਆ ਵੀ ਮਤਲਬ ਸੰਗਤਾਂ ਹੋਰ ਵੀ।
ਵੀ 10 ਕੁ ਗੱਟੇ ਸੀਮਿੰਟ ਦੇ ਆ ਜਾਣ, ਇੱਕ ਟਰਾਲੀ ਬਰੇਤੀ ਦੀ ਆ ਜੇ।
ਹਾਂਜੀ।
1500 ਇੱਟ ਦਾ, 2000 ਇੱਟ ਦੀ ਜ਼ਰੂਰਤ ਹੈ।
ਹਾਂਜੀ, ਦੇਸ਼ ਤੇ ਵਿਦੇਸ਼ ਵਿੱਚ ਬੈਠਦੀਆਂ ਸੰਗਤਾਂ ਨੂੰ ਮੈਂ ਕਹੂੰਗਾ ਵੀ ਉਹਨਾਂ ਦੀ ਹੈਲਪ ਜ਼ਰੂਰ ਕੀਤੀ ਜਾਵੇ। ਨਗਰ ਨਿਵਾਸੀਆਂ ਨੂੰ ਵੀ ਕਹੂੰਗਾ ਵੀ ਹੈਲਪ ਉਹਨਾਂ ਦੀ ਜ਼ਰੂਰ ਕੀਤੀ ਜਾਵੇ।
ਇੱਕ ਵੀਰ ਜੀ, ਮੇਰੀ ਗੱਲ ਵਿੱਚ ਹੈ, ਲੇਬਰ ਦੀ ਜਿਹੜੀ ਉਹ ਪੈਸੇ ਹੈ ਨਾ, ਲੇਬਰ ਦੇ ਮਤਲਬ ਦਿਹਾੜੀ ਹੈ, ਉਹਦੀ ਵੀ ਸਮੱਸਿਆ ਵੱਡੀ ਆਉਂਦੀ ਹੈ ਜੀ।
ਸੋ ਨਗਰ ਨਿਵਾਸੀਆਂ ਤੋਂ ਉਹ ਵੀ ਕੋਈ ਨਾ ਕੋਈ ਜ਼ਿੰਮੇਵਾਰੀ ਲਓ ਭਾਈ, ਦਿਹਾੜੀਆਂ ਦੀ ਵੀ ਜ਼ਿੰਮੇਵਾਰੀ ਲੈ ਲਓ, ਇਹਨਾਂ ਨੂੰ ਘਰ ਦੇ ਵਿੱਚ ਬੈਠਦੇ ਕਰ ਦਿਓ। ਦਰਸ਼ਨ ਸਿੰਘ ਜੀ ਕੋਚ ਤੋਂ ਵੀ ਆਪਾਂ ਕੋਈ ਕਮੈਂਟ ਲਵਾਂਗੇ। ਦੱਸੋ ਜੀ, ਆਪਾਂ ਵੀਡੀਓ ਪਾਈ ਸੀ, ਕੋਈ ਉਹਦਾ ਅਸਰ ਅੱਗੇ ਹੋਇਆ?
ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀ ਆਪਣੀ ਹੈਲਪ ਕਰ ਰਹੇ ਨੇ, ਉਹਨਾਂ ਦੀ ਅਸੀਂ ਸ਼ੁਕਰਗੁਜ਼ਾਰ ਹਾਂ। ਤੇ ਬਾਕੀ ਜਿਵੇਂ ਹੁਣ ਕੁਝ ਕੰਮ ਰਹਿੰਦਾ ਹੈ, 2000 ਇੱਟ ਦੀ ਲੋੜ ਹੈ।
ਹਾਂਜੀ।
ਕੁਝ ਬਰੇਤੀ ਸੀਮਿੰਟ ਦੀ ਲੋੜ ਹੈ। ਹਾਂ, ਕੁਝ ਮਟੀਰੀਅਲ ਦੀ ਲੋੜ ਹੈ ਵੀ ਨਾਲ ਦੀ ਨਾਲ ਕੰਮ ਚੱਲਦਾ ਰਹੇ ਤੇ ਤਾਂ ਕਿ ਇਹਨਾਂ ਦਾ ਕੰਮ ਸਿਰੇ ਚੜ੍ਹ ਸਕੇ।
ਕੁਛ ਲੇਬਰ ਦੀ ਮਜ਼ਦੂਰੀ।
ਹਾਂਜੀ ਹਾਂ, ਚਲੋ ਜਿਹੜੀ ਵੀਡੀਓ ਪਾਈ ਸੀ ਆਪਾਂ ਕੁਝ ਦਿਨ ਪਹਿਲਾਂ, ਉਹਦਾ ਵੀਡੀਓ ਦਾ ਅਸਰ ਹੋਇਆ ਬਹੁਤ।
ਹਾਂਜੀ, ਜਿਹੜੇ ਸਮਾਜ ਸੇਵੀ ਵੀਰ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਮਦਦ ਕਰੋ। ਬਾਕੀ ਜਿਹੜੇ ਸੋਸ਼ਲ ਮੀਡੀਆ ਤੇ ਦਿਖਾਵੇ ਕਰ ਰਹੇ ਨੇ, ਉੱਥੇ ਫਲਾਣੇ ਥਾਂ ਮੈਂ ਐਂ ਕਰਤਾ, ਅਸੀਂ ਨੇ ਐਂ ਕਰਤਾ, ਇਹ ਨਾ ਕਰੋ। ਸੇਵਾ ਤਾਂ ਆਹ ਹੈ, ਗੁਰੂ ਦੀ ਗੋਲਕ ਗਰੀਬ ਦਾ ਮੂੰਹ ਆ। ਗੁਰਦੁਆਰਾ ਕਮੇਟੀ ਨੂੰ ਵੀ ਮੈਂ ਕਹਿਣਾ, ਜਿਹੜੀ ਪਿੰਡ ਦੀ ਗੁਰਦੁਆਰਾ ਕਮੇਟੀ ਆ, ਵੀ ਉਹ ਵੀ ਇਹਨਾਂ ਦੀ ਹੈਲਪ ਕਰੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ